ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਨਵੰਬਰ ਵਿੱਚ ਹੋਣ ਵਾਲੇ PAS ਦੇ ਟੈਸਟ ਦੇ ਲਈ ਪ੍ਰਸ਼ਨਾਂ ਤੇ ਉੱਤਰਾਂ ਦੀ ਦੁਹਰਾਈ ਦੇ ਅਧੀਨ ਅੱਜ ਅਸੀਂ ਕਰਾਂਗੇ ਮੌਲਿਕ ਅਧਿਕਾਰ, Fundamental rights ਪਾਠ ਦੇ ਪ੍ਰਸ਼ਨਾਂ ਦੀ ਦੁਹਰਾਈ। ਪ੍ਰਸ਼ਨ ਨੰਬਰ ਇੱਕ, ਭਾਰਤ ਦੇ ਸੰਵਿਧਾਨ ਵਿੱਚ ਕਿੰਨੇ ਮੌਲਿਕ ਅਧਿਕਾਰ ਸ਼ਾਮਲ ਕੀਤੇ ਗਏ ਹਨ? ਤੇ ਇਸ ਸਮੇਂ ਭਾਰਤ ਦੇ ਸੰਵਿਧਾਨ ਦੇ ਵਿੱਚ ਛੇ ਮੌਲਿਕ ਅਧਿਕਾਰ ਹੈ। ਪਹਿਲਾਂ ਸੱਤ ਹੁੰਦੇ ਸੀ। ਚੁਤਾਲੀਵੀਂ ਸੋਧ ਰਾਹੀਂ ਜਿਹੜਾ ਫੰਡਾਮੈਂਟਲ ਰਾਈਟ ਸੀਗਾ ਸੰਪਤੀ ਦਾ, ਰਾਈਟ ਟੂ ਪ੍ਰਾਪਰਟੀ, ਉਹਨੂੰ ਜਿਹੜਾ ਸੀਗਾ ਮੌਲਿਕ ਅਧਿਕਾਰਾਂ ਵਾਲੇ ਅਧਿਆਇ ਵਿੱਚੋਂ ਕੱਢ ਕੇ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੇ ਮੌਲਿਕ ਅਧਿਕਾਰਾਂ ਦੀ ਗਿਣਤੀ ਛੇ ਰਹਿ ਗਈ ਸੀ, ਤਾਂ ਹੁਣ ਇਸ ਸਮੇਂ ਮੌਲਿਕ ਅਧਿਕਾਰਾਂ ਦੀ ਗਿਣਤੀ ਛੇ ਹੈ। ਪ੍ਰਸ਼ਨ ਨੰਬਰ ਦੋ, ਮੌਲਿਕ ਅਧਿਕਾਰ ਕਿਸ ਦੇਸ਼ ਦੇ ਸੰਵਿਧਾਨ ਤੋਂ ਲਏ ਗਏ ਹਨ? ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਡੇ ਸੰਵਿਧਾਨ ਦੀਆਂ ਬਹੁਤ ਸਾਰੀਆਂ ਧਾਰਾਵਾਂ, ਸਿਧਾਂਤ ਦੂਜੇ ਦੇਸ਼ਾਂ ਦੇ ਸੰਵਿਧਾਨਾਂ ਤੋਂ ਗ੍ਰਹਿਣ ਕੀਤੀਆਂ ਗਈਆਂ ਨੇ। ਉਸੇ ਤਹਿਤ ਮੌਲਿਕ ਅਧਿਕਾਰ ਅਮਰੀਕਾ ਦੇ ਸੰਵਿਧਾਨ ਤੋਂ ਗ੍ਰਹਿਣ ਕੀਤੇ ਗਏ ਹਨ। ਪ੍ਰਸ਼ਨ ਨੰਬਰ ਤਿੰਨ, ਸਮਾਨਤਾ ਦੇ ਅਧਿਕਾਰ ਦਾ ਵਰਣਨ ਧਾਰਾ ਡੈਸ਼ ਤੋਂ ਧਾਰਾ ਅਠਾਰਾਂ ਤੱਕ ਕੀਤਾ ਗਿਆ ਹੈ। ਤਾਂ ਸਮਾਨਤਾ ਦਾ ਅਧਿਕਾਰ ਜਿਹੜਾ ਹੈ, ਉਹਦਾ ਵਰਣਨ ਕੀਤਾ ਗਿਆ ਹੈ ਧਾਰਾ ਚੌਦਾਂ ਤੋਂ ਧਾਰਾ ਅਠਾਰਾਂ ਤੱਕ। ਵੈਸੇ ਜਿਹੜੇ ਸਾਡੇ ਮੁੱਢ ਮੁੱਢਲੇ ਅਧਿਕਾਰ ਨੇ ਜਾਂ Fundamental rights ਨੇ, ਉਹ ਅਨੁਛੇਦ ਚੌਦਾਂ ਤੋਂ ਬੱਤੀ ਤੱਕ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ। ਉਹਨਾਂ ਦੇ ਵਿੱਚੋਂ ਚੌਦਾਂ ਤੋਂ ਅਠਾਰਾਂ ਤੱਕ ਜਿਹੜਾ ਹੈਗਾ, ਉਹ ਹੈਗੇ ਆ ਸਮਾਨਤਾ ਦਾ ਅਧਿਕਾਰ। ਪ੍ਰਸ਼ਨ ਨੰਬਰ ਚਾਰ, ਜਦੋਂ ਭਾਰਤੀ ਸੰਵਿਧਾਨ ਲਾਗੂ ਹੋਇਆ ਸੀ, ਉਸ ਸਮੇਂ ਇਸ ਵਿੱਚ ਕਿੰਨੇ ਮੌਲਿਕ ਅਧਿਕਾਰ ਸਨ? ਸੱਤ। ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਹਾਂ, ਜਦੋਂ ਭਾਰਤੀ ਸੰਵਿਧਾਨ ਲਾਗੂ ਹੋਇਆ, ਉਸ ਸਮੇਂ ਸੱਤ ਮੌਲਿਕ ਅਧਿਕਾਰ ਸਨ। ਬਾਅਦ ਵਿੱਚ ਚੁਤਾਲੀਵੀਂ ਸੋਧ ਰਾਹੀਂ ਜਿਹੜਾ ਹੈਗਾ ਉਹ ਸੰਪਤੀ ਦੇ ਅਧਿਕਾਰ ਨੂੰ, ਰਾਈਟ ਟੂ ਪ੍ਰਾਪਰਟੀ ਨੂੰ ਮੌਲਿਕ ਅਧਿਕਾਰਾਂ ਵਾਲੇ ਅਧਿਆਇ ਵਿੱਚੋਂ ਐਲੀਮੀਨੇਟ ਕਰਕੇ, ਕੱਢ ਕੇ ਉਹਨੂੰ ਕਾਨੂੰਨੀ ਅਧਿਕਾਰ ਦਾ ਦਰਜਾ ਦੇ ਦਿੱਤਾ ਗਿਆ ਸੀ। ਉਸ ਤੋਂ ਬਾਅਦ ਸਾਡੇ ਮੌਲਿਕ ਅਧਿਕਾਰਾਂ ਦੀ ਗਿਣਤੀ ਇਸ ਸਮੇਂ ਛੇ ਹੈ। ਪ੍ਰਸ਼ਨ ਨੰਬਰ ਪੰਜ, ਡੈਸ਼ ਦਾ ਅਧਿਕਾਰ ਸਾਰੇ ਮੌਲਿਕ ਅਧਿਕਾਰਾਂ ਦੀ ਰਾਖੀ ਕਰਦਾ ਹੈ। ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਜਿਹੜਾ ਆਰਟੀਕਲ ਅਨੁਛੇਦ ਬੱਤੀ ਹੈ, ਅਨੁਛੇਦ ਬੱਤੀ ਦੇ ਅਧੀਨ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ ਦਿੱਤਾ ਗਿਆ, ਜਿਹੜਾ ਸਾਰੇ ਮੌਲਿਕ ਅਧਿਕਾਰਾਂ ਦੀ ਰਾਖੀ ਕਰਦਾ। ਅਰਥਾਤ ਜੇਕਰ ਕਿਸੇ ਵਿਅਕਤੀ ਦੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ, ਤਾਂ ਉਹ ਅਨੁਛੇਦ ਬੱਤੀ ਦੇ ਅਧੀਨ ਸਿੱਧਾ ਸਰਵਉੱਚ ਅਦਾਲਤ ਵਿੱਚ ਜਾ ਸਕਦਾ ਹੈ ਔਰ ਅਨੁਛੇਦ ਦੋ ਸੌ ਛੱਬੀ ਦੇ ਅਧੀਨ ਸਿੱਧਾ ਉੱਚ ਅਦਾਲਤ, ਰਾਜ ਦੀ ਉੱਚ ਅਦਾਲਤ ਦੇ ਵਿੱਚ ਅਪੀਲ ਦਾਇਰ ਕਰ ਸਕਦਾ ਹੈ। ਪ੍ਰਸ਼ਨ ਨੰਬਰ ਛੇ, ਮੌਲਿਕ ਅਧਿਕਾਰਾਂ ਵਿੱਚ ਸੋਧ ਕਰਨ ਦਾ ਅਧਿਕਾਰ ਕਿਸ ਕੋਲ ਹੈ? ਰਾਸ਼ਟਰਪਤੀ ਕੋਲ ਹੈ, ਸੰਸਦ ਕੋਲ ਹੈ, ਪ੍ਰਧਾਨ ਮੰਤਰੀ ਕੋਲ ਹੈ, ਸਰਵਉੱਚ ਅਦਾਲਤ ਕੋਲ ਹੈ। ਤਾਂ ਮੌਲਿਕ ਅਧਿਕਾਰਾਂ 'ਚ ਸੋਧ ਕਰਨ ਦਾ ਅਧਿਕਾਰ ਹੈ ਜੀ ਆਪਸ਼ਨ ਆੜਾ, ਸੰਸਦ ਕੋਲ। ਸੰਸਦ ਲੋਕਾਂ ਦੀ ਚੁਣੀ ਹੋਈ, ਜਿਹੜੀ ਲੋਕਾਂ ਦੀ ਪ੍ਰਤੀਨਿਧਤਾ ਕਰਦੀ ਸੰਸਥਾ ਹੈ, ਜੋ ਮੌਲਿਕ ਅਧਿਕਾਰਾਂ 'ਚ ਸੋਧ ਕਰ ਸਕਦੀ ਹੈ। ਪ੍ਰਸ਼ਨ ਨੰਬਰ ਸੱਤ, ਤੁਸੀਂ ਧਰਮ ਨਿਰਪੱਖ ਦੇਸ਼ ਦੇ ਵਾਸੀ ਹੋ ਤਾਂ ਤੁਸੀਂ ਉੱਤਰ ਆਪਣੀ ਇੱਛਾ ਅਨੁਸਾਰ ਧਰਮ ਦੀ ਪਾਲਣਾ ਕਰੋਗੇ। ਤੁਹਾਨੂੰ ਕੋਈ ਵੀ ਆਪਸ਼ਨ ਪੁੱਛੀ ਜਾ ਸਕਦੀ ਹੈ। ਤੁਸੀਂ ਧਰਮ ਨਿਰਪੱਖ ਦੇਸ਼ ਦੇ ਵਾਸੀ ਹੋ ਤਾਂ ਤੁਸੀਂ ਜਿਹੜਾ ਹੈਗਾ ਧਰਮ ਦੀ ਪਾਲਣਾ ਕਰੋਗੇ ਰਾਜ ਦੀ ਇੱਛਾ ਅਨੁਸਾਰ, ਧਰਮ ਦੀ ਪਾਲਣਾ ਕਰੋਗੇ ਕਿਸੇ ਵਿਅਕਤੀ ਦੀ ਇੱਛਾ ਅਨੁਸਾਰ। ਤਾਂ ਸਹੀ ਉੱਤਰ ਹੋਏਗਾ ਆਪਣੀ ਮਰਜ਼ੀ ਅਨੁਸਾਰ, ਆਪਣੀ ਇੱਛਾ ਅਨੁਸਾਰ ਧਰਮ ਦਾ ਪਾਲਣ ਕਰੋਗੇ, ਕਿਉਂਕਿ ਧਰਮ ਨਿਰਪੱਖ ਦੇਸ਼ ਦਾ ਆਪਣਾ ਕੋਈ ਵੀ ਧਰਮ ਨਹੀਂ ਹੁੰਦਾ। ਪ੍ਰਸ਼ਨ ਨੰਬਰ ਅੱਠ, ਤੁਹਾਨੂੰ ਸਰਕਾਰੀ ਵਿੱਦਿਅਕ ਸੰਸਥਾ ਜਾਂ ਰਾਜ ਤੋਂ ਵਿੱਤੀ ਸਹਾਇਤਾ ਪ੍ਰਾਪਤ ਕਰਨ ਵਾਲੀ ਸੰਸਥਾ ਵਿੱਚ ਧਰਮ, ਨਸਲ, ਜਾਤੀ, ਭਾਸ਼ਾ ਆਦਿ ਦੇ ਆਧਾਰ ਤੇ ਦਾਖਲਾ ਦੇਣ ਤੋਂ ਇਨਕਾਰ ਕੀਤਾ ਜਾਂਦਾ ਹੈ ਤਾਂ ਤੁਸੀਂ ਕਿਸ ਅਧਿਕਾਰ ਦੀ ਵਰਤੋਂ ਕਰੋਗੇ? ਮੌਲਿਕ ਅਧਿਕਾਰਾਂ ਦੀ। ਤੁਸੀਂ ਸਿੱਧੇ ਮੌਲਿਕ ਅਧਿਕਾਰਾਂ ਦੇ ਅਧੀਨ ਤੁਸੀਂ ਸਿੱਧੇ ਰਾਜ ਦੀ ਉੱਚ ਅਦਾਲਤ ਜਾਂ ਸਰਵਉੱਚ ਅਦਾਲਤ ਦੇ ਵਿੱਚ ਅਪੀਲ ਕਰ ਸਕਦੇ ਹੋ। ਪ੍ਰਸ਼ਨ ਨੰਬਰ ਨੌਂ, ਕੀ ਮੌਲਿਕ ਅਧਿਕਾਰ ਕਿਸੇ ਹਾਲਤ ਵਿੱਚ ਮੁਅੱਤਲ ਕੀਤੇ ਜਾ ਸਕਦੇ ਹਨ? ਹਾਂ, ਮੁਅੱਤਲ ਕੀਤੇ ਜਾ ਸਕਦੇ ਹਨ। ਦੇਸ਼ ਦੇ ਵਿੱਚ ਐਮਰਜੈਂਸੀ, ਆਪਾਤਕਾਲੀਨ ਸਥਿਤੀ ਦੇ ਵਿੱਚ ਮੌਲਿਕ ਅਧਿਕਾਰਾਂ ਨੂੰ ਵੀ ਮੁਅੱਤਲ ਕੀਤਾ ਜਾ ਸਕਦਾ ਹੈ। ਪ੍ਰਸ਼ਨ ਨੰਬਰ ਦਸ, ਕਿਸ ਮੌਲਿਕ ਅਧਿਕਾਰ ਨੇ ਮਨੁੱਖਾਂ ਦੀ ਖਰੀਦੋ ਫਰੋਖਤ ਤੇ ਰੋਕ ਲਗਾਈ ਹੈ? ਸ਼ੋਸ਼ਣ ਵਿਰੁੱਧ ਅਧਿਕਾਰ ਨੇ। ਪ੍ਰਸ਼ਨ ਨੰਬਰ ਗਿਆਰਾਂ, ਧਾਰਾ ਪੱਚੀ ਤੋਂ ਅਠਾਈ ਕਿਸ ਮੌਲਿਕ ਅਧਿਕਾਰ ਦਾ ਵਰਣਨ ਮਿਲਦਾ ਹੈ? ਤਾਂ ਧਾਰਾ ਪੱਚੀ ਤੋਂ ਅਠਾਈ ਮਿਲਦਾ ਹੈ ਜੀ ਧਾਰਮਿਕ ਸੁਤੰਤਰਤਾ ਦਾ ਅਧਿਕਾਰ, ਜਿਹਦੀ ਆਪਾਂ ਗੱਲ ਕਰ ਰਹੇ ਸੀਗੇ ਧਰਮ ਨਿਰਪੱਖਤਾ, ਕਿ ਕੋਈ ਵਿਅਕਤੀ ਆਪਣੀ ਇੱਛਾ ਅਨੁਸਾਰ ਕਿਸੇ ਵੀ ਧਰਮ ਦਾ ਪਾਲਣ ਕਰ ਸਕਦਾ ਹੈ ਜਾਂ ਕਿਸੇ ਵੀ ਧਰਮ ਦੀ ਜਿਹੜੇ ਹੈਗਾ ਅਨੁਸਾਰ ਆਪਣੀ ਜ਼ਿੰਦਗੀ ਜਿਉ ਸਕਦਾ ਹੈ। ਪ੍ਰਸ਼ਨ ਨੰਬਰ ਬਾਰਾਂ, ਸੰਪਤੀ ਦੇ ਅਧਿਕਾਰ ਨੂੰ ਕਿਸ ਸੰਵਿਧਾਨਕ ਸੋਧ ਰਾਹੀਂ ਮੌਲਿਕ ਅਧਿਕਾਰਾਂ ਦੀ ਸ਼੍ਰੇਣੀ ਚੋਂ ਕੱਢਿਆ ਗਿਆ ਸੀ? ਚੁਤਾਲੀਵੀਂ ਸੋਧ ਰਾਹੀਂ। ਚੁਤਾਲੀਵੀਂ ਸੋਧ ਜਿਹੜੀ ਸੀਗੀ ਉੱਨੀ ਸੌ ਅਠੱਤਰ ਦੇ ਵਿੱਚ ਹੋਈ ਸੀ ਔਰ ਇਹ ਸੋਧ ਰਾਹੀਂ ਸਾਡੇ ਸੱਤ ਮੌਲਿਕ ਅਧਿਕਾਰ ਸੀ ਔਰ ਜਿਹੜਾ ਸੰਪਤੀ ਦਾ ਅਧਿਕਾਰ ਸੀ, ਰਾਈਟ ਟੂ ਪ੍ਰਾਪਰਟੀ, ਉਸ ਨੂੰ ਮੌਲਿਕ ਅਧਿਕਾਰਾਂ ਵਾਲੇ ਅਧਿਆਇ ਵਿੱਚੋਂ ਕੱਢ ਕੇ ਉਹਨੂੰ ਲੀਗਲ ਰਾਈਟ ਬਣਾ ਦਿੱਤਾ ਗਿਆ ਸੀਗਾ। ਤਾਂ ਹੁਣ ਸਾਡੇ ਮੌਲਿਕ ਅਧਿਕਾਰਾਂ ਦੀ ਗਿਣਤੀ ਛੇ ਰਹਿ ਗਈ ਹੈ ਉਸ ਤੋਂ ਬਾਅਦ। ਤੇ ਇਹ ਸੀ ਸਾਡੇ ਅੱਜ ਦੇ ਦੁਹਰਾਈ ਵਾਲੇ ਪ੍ਰਸ਼ਨ ਅਤੇ ਉੱਤਰਾਂ ਦੀ ਦੁਹਰਾਈ, ਜਿਹਦੇ ਵਿੱਚ ਅਸੀਂ ਮੁੱਢਲੇ ਅਧਿਕਾਰ, ਫੰਡਾਮੈਂਟਲ ਰਾਈਟ ਦੇ ਪ੍ਰਸ਼ਨਾਂ ਤੇ ਉੱਤਰਾਂ ਦੀ ਦੁਹਰਾਈ ਕੀਤੀ ਹੈ। ਉਮੀਦ ਕਰਦਾ ਹਾਂ ਤੁਹਾਨੂੰ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਹੋਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਇਸ ਦੇ ਨਾਲ ਹੀ ਇੱਕ ਨਵੀਂ ਜਾਣਕਾਰੀ ਹੈ, ਮੈਂ ਆਪਣਾ ਇੱਕ ਨਵਾਂ ਚੈਨਲ ਲਾਂਚ ਕੀਤਾ ਹੈ ਔਨ the ਗੋ, ਜਿਸ ਵਿੱਚ ਮੈਂ ਟਰੈਕਿੰਗ, ਹੈਕਿੰਗ ਅਤੇ ਹੋਰ ਟਰੈਵਲਿੰਗ ਦੀਆਂ ਵੀਡੀਓ ਅਪਲੋਡ ਕਰਦਾ ਰਹਿੰਦਾ ਹਾਂ। ਤਾਂ ਜੇਕਰ ਤੁਸੀਂ ਅਜਿਹੀਆਂ ਵੀਡੀਓ ਦੇਖਣ ਦੇ ਸ਼ੌਕੀਨ ਹੋ ਤਾਂ ਤੁਸੀਂ ਇਸ ਚੈਨਲ ਦੇ ਕਮਿਊਨਿਟੀ ਬਾਕਸ ਵਿੱਚ ਜਾ ਕੇ ਉਸ ਚੈਨਲ ਦੇ ਲਿੰਕ ਨੂੰ ਕਲਿੱਕ ਕਰਕੇ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ, ਸ਼ੁਕਰੀਆ।